ਬਹੁਤ ਸਾਰੀ ਦੁਨੀਆ, ਬਹੁਤ ਸਾਰੇ ਲੋਕ, ਸਾਡੇ ਦੋਸਤ ਭਰਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ। ਛੱਡਣਾ ਚਾਹੁੰਦੇ ਆ, ਉਹ ਛੱਡ ਨਹੀਂ ਪਾ ਰਹੇ। ਕਿਉਂ ਨਹੀਂ ਛੱਡ ਪਾ ਰਹੇ? ਤੋੜ ਵੱਜਦੀ ਆ, ਤਕਲੀਫ ਹੁੰਦੀ ਆ।
ਮੈਂ ਜੀ ਐਡ ਦੇਖੀ ਸੀਗੀ ਫੋਨ ਦੇ ਉੱਪਰ, ਡਰਿੰਕ ਬਹੁਤ ਕਰਦਾ ਸੀ, ਨੀਮ ਲਾ ਲਓ, ਕੋਈ ਸਮ ਟਾਈਮ ਡੋਡੇ ਲਾ ਲਓ।
ਇਹ ਪਿੰਡ ਦੇ ਇੱਕ ਮੋਹਤਬਾਰ ਬੰਦੇ ਹੈਗੇ ਨੇ, ਸਾਬਕਾ ਸਰਪੰਚ।
ਸਾਬਕਾ ਸਰਪੰਚ ਪਿੰਡ ਡਿੱਬਣ।
ਠੀਕ ਹੈ ਜੀ। ਐਡਿਕਟਡ ਸੀਗੇ ਨਸ਼ੇ ਨਾਲ।
ਸਰਪੰਚ ਸਾਹਿਬ, ਇਹ ਸਵਾਲ ਤਾਂ ਤੁਸੀਂ ਵੀ ਕੀਤਾ ਸੀ ਸਾਨੂੰ ਕਿ ਮੈਂ ਇਹਦੇ ਤੇ ਤਾਂ ਨਹੀਂ ਲੱਗ ਜੂ।
ਤੁਹਾਨੂੰ ਵੀ ਪਤਾ ਚੱਲ ਜੂਗਾ ਕਿ ਇੰਡੀਪੈਂਡੈਂਟ ਤੁਹਾਨੂੰ ਲੱਗੂਗੀ ਨਹੀਂ। ਡੋਜ਼ ਦੀ ਡੋਜ਼ ਜਿੱਦਾਂ ਡਾਕਟਰ ਸਾਹਿਬ ਕਹਿਣ, ਵੈਦ ਸਾਹਿਬ, ਉਸ ਤਰ੍ਹਾਂ ਇਹਦੀ ਡੋਜ਼ ਘਟਾਈ
ਕਹਿੰਦੇ ਹੁੰਦੇ ਆ ਕਿ ਇੱਕ ਚੰਗਾ ਕੰਮ ਕਰਨ ਦੇ ਲਈ ਨਾ ਇੱਕ ਪਰਸਨ ਨੂੰ ਤਾਂ ਅੱਗੇ ਆਉਣਾ ਹੀ ਪੈਂਦਾ।
ਆਣਾ।
ਅਸੀਂ ਬਹੁਤ ਅਸੀਂ ਖੁਸ਼ ਹਾਂ ਕਿ ਸਾਡੀ ਸ਼ੁਰੂਆਤ ਸਰਪੰਚ ਸਾਹਿਬ ਤੋਂ ਹੋਈ ਹੈ। ਇਸ ਦਾ ਰਿਜ਼ਲਟ ਪਹਿਲੇ ਦਿਨ ਤੋਂ ਹੀ ਮਿਲੇਗਾ।
ਸਾਰੇ ਹੀ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਰਮਾਤਮਾ ਕਰੇ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖੇ ਤੇ ਪਰਮਾਤਮਾ ਹਰ ਘਰ ਦੇ ਵਿੱਚ ਖੁਸ਼ੀ ਦੇਵੇ। ਸੋ ਅੱਜ ਆਪਾਂ ਆਏ ਆ ਸ਼ਹਿਰ ਕਪੂਰਥਲਾ ਜ਼ਿਲ੍ਹਾ ਦੇ ਵਿੱਚ ਆਏ ਹੈਗੇ ਆ ਤੇ ਬਾਕੀ ਸਾਡੇ ਨਾਲ ਸਾਡੇ ਜਿਹੜੇ ਕਸਟਮਰ ਹੈਗੇ ਮੌਜੂਦ ਹਨ ਤੇ ਆਪਾਂ ਅੱਜ ਇਹਨਾਂ ਦੇ ਨਾਲ ਕੁਝ ਡੂੰਘੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਕਪੂਰਥਲਾ ਦੇ ਵਿੱਚ।
ਇਹਨਾਂ ਨੇ ਸਾਡੇ ਤੋਂ ਮੈਡੀਸਨ ਲਈ ਸੀ ਤੇ ਉਹਦੇ ਬਾਰੇ ਇਹ ਦੱਸਣਗੇ, ਯੂਜ਼ ਕਰਕੇ ਇਹਨਾਂ ਨੂੰ ਕੀ ਫਾਇਦਾ ਹੋਇਆ ਤੇ ਇਹਦੇ ਬਾਰੇ ਗੱਲਬਾਤ ਕਰਨਗੇ ਸਾਡੇ ਵੈਦ ਸੁਖਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ। ਗੱਲ ਕਰਾਂਗੇ ਆਪਾਂ ਬਲੈਸ ਕੀ ਆ, ਬਲੈਸ ਪ੍ਰਾਸ਼। ਬਹੁਤ ਸਾਰੀ ਦੁਨੀਆ, ਬਹੁਤ ਸਾਰੇ ਲੋਕ, ਸਾਡੇ ਦੋਸਤ ਭਰਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ। ਛੱਡਣਾ ਚਾਹੁੰਦੇ ਆ, ਉਹ ਛੱਡ ਨਹੀਂ ਪਾ ਰਹੇ। ਕਿਉਂ ਨਹੀਂ ਛੱਡ ਪਾ ਰਹੇ? ਤੋੜ ਵੱਜਦੀ ਆ, ਤਕਲੀਫ ਹੁੰਦੀ ਆ। ਸੋ ਇਸ ਦਾ ਰਿਜ਼ਲਟ ਪਹਿਲੇ ਦਿਨ ਤੋਂ ਹੀ ਮਿਲੇਗਾ। ਆਪਾਂ ਕੁਛ ਟਾਈਮ ਪਹਿਲਾਂ ਸਰ ਹੁਣਾਂ ਨੂੰ ਬਲੈਸ ਪ੍ਰਾਸ਼ ਦਿੱਤਾ ਸੀ। ਬਾਕੀ ਇਹ ਦੱਸਣਗੇ ਕਿ ਕਿੱਦਾਂ ਇਹਨਾਂ ਨੇ ਲਿਆ ਸੀ ਔਰ ਕੀ ਇਹਦੇ ਫਾਇਦੇ ਹੋਏ ਆ, ਕੀ ਨੁਕਸਾਨ ਹੈ।
ਮੈਂ ਜੀ ਐਡ ਦੇਖੀ ਸੀਗੀ ਆਪਣੇ ਫੋਨ ਦੇ ਉੱਪਰ ਅਤੇ ਜੋ ਕਿ ਮੈਂ ਡਰਿੰਕ ਬਹੁਤ ਕਰਦਾ ਸੀ ਅਤੇ ਕੁਛ ਸਮਾਨ ਇਹ ਮਤਲਬ ਫੀਮ ਲਾ ਲਓ, ਕੁਛ ਸਮ ਟਾਈਮ ਡੋਡੇ ਲਾ ਲਓ, ਇਹ ਚੀਜ਼ਾਂ ਮੈਂ ਖਾਂਦਾ ਸੀ ਅਤੇ ਮੈਂ ਕਾਫੀ ਆਪਣੇ ਆਪ ਨੂੰ ਵੀਕ ਵੀਕਨੈਸ ਵੀ ਕਾਫੀ ਆਈ ਦਾਰੂ ਪੀ ਕੇ, ਇਹ ਚੀਜ਼ਾਂ ਖਾ ਕੇ।
ਜੀ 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 ਜੀ।
ਉਸ ਦੇ ਵਿੱਚ ਮੈਨੂੰ ਐਡ ਇੱਕ ਫੋਨ 'ਚੋਂ ਮਿਲੀ, ਉਹਦੇ ਵਿੱਚ ਮੈਨੂੰ ਇਹ ਦਵਾਈ ਦਾ ਜ਼ਿਕਰ ਕੀਤਾ ਗਿਆ ਬਲੈਸ ਪ੍ਰਾਸ ਦਾ।
ਬਲੈਸ ਪ੍ਰਾਸ਼ ਦਾ।
ਉਸ ਤੋਂ ਬਾਅਦ ਇਹਨਾਂ ਦਾ ਕੰਟੈਕਟ ਕੀਤਾ, ਮੈਂ ਖੁਦ ਜਾ ਕੇ ਉੱਥੇ ਆਪਣੇ ਵਹੀਕਲ 'ਤੇ ਅਤੇ ਮੈਂ ਇਹ ਦਵਾਈ ਲਿਆਂਦਾ।
ਜੀ ਜੀ।
ਦਵਾਈ ਮੈਂ ਖਾਧੀ, ਮੈਨੂੰ ਤਾਂ ਬਹੁਤ ਬੈਨੀਫਿਟ ਰਿਹਾ ਜੀ, ਬਹੁਤ ਫਾਇਦੇ ਆ, ਮਤਲਬ ਕੋਈ ਤੋੜ ਨਹੀਂ ਗੀ। ਜੇ ਕੋਈ ਭੈਣ ਭਰਾ ਬੱਚਾ ਮੇਰਾ ਕੋਈ ਇਹ ਚੀਜ਼ਾਂ ਖਾਂਦਾ, ਛੱਡਣਾ ਚਾਹੁੰਦਾ, ਪਰ ਦਿਲ ਚਾਹੁਣਾ ਉਹਨਾਂ ਚਾਹੁਣਾ ਚਾਹੀਦਾ ਪਹਿਲੀ ਗੱਲ।
ਉਹ ਅੰਦਰੋਂ ਆਪ ਖੁਦ ਛੱਡਣਾ ਚਾਹੀਦਾ।
ਜੀ, ਬਿਲਕੁਲ ਸਹੀ ਗੱਲ ਹੈ।
ਹਾਂ,
ਜੇ ਕਿਸੇ ਦੋਸਤ ਨੇ, ਭਰਾ ਨੇ ਨਸ਼ਾ ਛੱਡਣਾ ਆ, ਉਹਦਾ ਮਨ ਔਰ ਦਿਲ ਹੋਣਾ ਚਾਹੀਦਾ।
ਉਹ ਜ਼ਰੂਰੀ ਆ।
ਦੇਖੋ, ਦਵਾਈ ਉਦੋਂ ਕੰਮ ਕਰਦੀ ਆ ਜਦੋਂ ਸਾਡੀ ਅੰਦਰਲੀ ਆਤਮਾ ਕਹਿੰਦੀ ਹੈ ਕਿ ਮੈਂ ਹਾਂ ਵੀ ਹੁਣ ਮੈਂ ਰੱਜ ਚੁੱਕਾ ਇਹਨੂੰ ਕਰਕੇ, ਮੇਰਾ ਸਰੀਰ ਜਿਹੜਾ ਖੋਖਲਾ ਹੋ ਰਿਹਾ ਅੰਦਰੋਂ। ਤੁਹਾਨੂੰ ਕੋਈ ਨੁਕਸਾਨ ਤਾਂ ਨਹੀਂ ਹੋਏ?
ਨੁਕਸਾਨ ਕੋਈ ਨਹੀਂ ਭਾਜੀ ਮੈਨੂੰ।
ਬਹੁਤ ਸਾਰੇ ਸਵਾਲ ਹੁੰਦੇ ਆ ਸਾਨੂੰ, ਸਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆਉਂਦੇ ਆ ਕਿ ਇਹਦੇ ਨੁਕਸਾਨ ਤਾਂ ਨਹੀਂ ਹੈਗੇ। ਆਪਾਂ ਅੱਜ ਲਾਈਵ ਪੁੱਛਾਂਗੇ ਸਰ ਹੁਣਾਂ ਕੋਲੋਂ ਕਿ ਤੁਹਾਨੂੰ ਕੋਈ ਇਹਦਾ ਨੁਕਸਾਨ ਤਾਂ ਨਹੀਂ ਹੋਇਆ ਵਰਤਣ ਦੇ ਨਾਲ?
ਨਹੀਂ, ਮੈਨੂੰ ਕੋਈ ਨੁਕਸਾਨ ਨਹੀਂ। ਮੈਂ ਸਮਾਂ ਜਿਹੜਾ ਲੀਵਰ ਵਾਲਾ ਇਹ ਬੋਤਲ ਵਾਲੀ ਵੀ ਪੀਤੀ ਹੈ ਜੀ, ਲੇਪਾ ਪੱਥਰ, ਇਹਦੇ ਨਾਲ ਮੈਨੂੰ ਪਹਿਲਾਂ ਭੁੱਖ ਨਹੀਂ ਬਿਲਕੁਲ ਲੱਗਦੀ ਜ਼ਿਆਦਾ ਡਰਿੰਕ ਕਰਨਾ।
ਲਿਵ ਪੱਤਰਸ ਸਿਰਪ। ਜੀ
ਇਹ ਜਦੋਂ ਤੋਂ ਮੈਂ ਪੀਣ ਲੱਗਾ, ਮੈਨੂੰ ਭੁੱਖ ਦੀਆਂ ਦੋ ਦੀਆਂ ਤਿੰਨ ਰੋਟੀਆਂ ਖਾਣ ਲੱਗ ਪਿਆ, ਤਿੰਨ ਸਵੇਰੇ ਤਿੰਨ ਸ਼ਾਮ, ਫਰੂਟ ਜੋ ਮਰਜ਼ੀ ਖਾਵਾਂ ਸਭ ਕੁਝ ਪਚਣ ਲੱਗ ਪਿਆ।
ਜੀ ਜੀ। ਤੁਹਾਡੀ ਫੈਮਿਲੀ ਕਹਿੰਦੀ ਸੀਗੀ ਕਿ ਇਹਨਾਂ ਦਾ ਤਾਂ ਚਿਹਰਾ ਵੀ ਬਿਲਕੁਲ ਵੀਕ ਹੋ ਗਿਆ ਸੀਗਾ, ਕੀ ਇਹ ਸਹੀ ਆ?
ਹਾਂਜੀ ਹਾਂਜੀ, ਮੇਰਾ ਫੇਸ ਬਹੁਤ ਜ਼ਿਆਦਾ ਬਿਲਕੁਲ ਸਹੀ ਆ।
ਇਹ ਸੱਚ ਹੈ?
ਇਹ ਮੇਰੀ ਵਾਈਫ ਨੂੰ ਪੁੱਛ ਲਓ, ਮੇਰਾ ਜਿਹੜੀ ਬਾਡੀ weight ਵੀ ਬਹੁਤ ਲੂਜ਼ ਹੋ ਗਿਆ ਸੀ, ਫੇਸ ਵੀ ਕਾਲਾ ਹੋ ਗਿਆ ਸੀ, ਜੋ ਕਿ ਅੱਜ ਕੁਛ ਫਰਕ ਆ, ਅੱਗੇ ਨਾਲੋਂ ਪੰਜਾਹ ਪਰਸੈਂਟ
ਜੀ ਜੀ ਜੀ।
ਅੱਗੇ ਨਾਲੋਂ ਬਹੁਤ ਬਹੁਤ ਚੇਂਜ ਹੈ।
ਫਰਕ ਆ, ਬਹੁਤ ਜ਼ਿਆਦਾ ਫਰਕ ਹੈ।
ਜਦੋਂ ਤੁਸੀਂ ਆਏ ਸੀ ਫਸਟ ਟਾਈਮ ਸਾਡੇ ਕੋਲ ਨਾ, ਤੁਹਾਡਾ ਚਿਹਰਾ ਬਹੁਤ ਇੱਕ ਕਮਜ਼ੋਰ ਜਿਹਾ ਸੀਗਾ, ਸਵੱਛ ਸ਼ਬਦਾਂ ਕਹਿੰਦੇ ਕਿ ਨਸ਼ੇੜੀ ਬੰਦੇ ਅੰਦਰ ਨਾ ਇਹ ਚੀਜ਼ ਸੀ, ਪਰ ਅੱਜ ਤੁਹਾਡੇ ਚਿਹਰੇ 'ਚ ਬਹੁਤ ਚੇਂਜ ਹੈ।
ਹਾਂਜੀ, ਕਮਜ਼ੋਰ ਸੀ। ਹਾਂ, ਉੱਦਾਂ ਦਾ। ਹਾਂਜੀ, ਨਹੀਂ ਮੈਨੂੰ ਬਹੁਤ ਬੈਨੀਫਿਟ ਹੈ। ਮੈਂ ਤਾਂ ਹਰੇਕ ਬੰਦੇ ਭੈਣ ਭਰਾ ਨੂੰ ਕਹੂੰਗਾ, ਜੇ ਕੋਈ ਖਾਂਦਾ ਆਪਣੇ ਛੱਡਣਾ ਚਾਹੁੰਦਾ ਤੇ ਇਹਨਾਂ ਤੋਂ ਇਹਨਾਂ ਨਾਲ ਕੰਟੈਕਟ ਕਰੇ।
ਜਿਵੇਂ ਤੁਹਾਨੂੰ ਭਾਈ ਸਾਹਿਬ ਉਹਨਾਂ ਨੇ ਦੱਸਿਆ ਹੈਗਾ ਆ, ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਸਾਨੂੰ ਇਹ ਹੋਈ ਆ ਕਿ ਇਹ ਪਿੰਡ ਦੇ ਇੱਕ ਮੋਹਤਬਾਰ ਬੰਦੇ ਹੈਗੇ ਨੇ, ਇਹ ਸਰਪੰਚ ਸਾਹਿਬ ਵੀ ਆ, ਸਾਬਕਾ ਸਰਪੰਚ ਜੀ, ਤੇ ਪੰਜ ਸਾਲ ਪਹਿਲਾਂ ਨੇ ਇਹਨਾਂ ਨੇ ਸਰਪੰਚੀ ਕੀਤੀ ਹੈ ਤੇ ਬਹੁਤ ਵਧੀਆ ਇਹਨਾਂ ਨੇ ਜਿਹੜੇ ਪਿੰਡ ਦੇ ਕਾਰਜ ਸੁਧਾਰ ਲਈ ਵੀ ਕਾਫੀ ਵਧੀਆ ਉਪਰਾਲੇ ਕੀਤੇ ਹੈਗੇ ਆ। ਤੇ ਇਹਨਾਂ ਦੇ ਨਾਲ ਸਾਡੇ ਭੈਣ ਜੀ, ਇਹਨਾਂ ਦੇ ਵਾਈਫ ਵੀ ਇਹਨਾਂ ਦੇ ਨਾਲ ਗਏ ਸੀਗੇ, ਤੇ ਆਪਾਂ ਇਹਨਾਂ ਤੋਂ ਸੁਣਦੇ ਹਾਂ ਵੀ ਜਿਸ ਦਿਨ ਪਹਿਲੇ ਦਿਨ ਇਹ ਜਿਹੜਾ ਇਹ ਪ੍ਰੋਡਕਟ ਸਾਡਾ ਬਲਿਸ ਪ੍ਰਾਸ਼ ਜਦੋਂ ਲੈਣ ਗਏ ਸੀਗੇ ਤੇ ਉਦੋਂ ਇਹਨਾਂ ਦੀ ਕੰਡੀਸ਼ਨ ਕਿਹੋ ਜਿਹੀ ਸੀ? ਹਾਂਜੀ ਭੈਣ ਜੀ।
ਬਹੁਤ ਵੀਕ ਸੀ, ਰੋਟੀ ਬਣਾਉਂਦੇ ਸੀ ਪਰ ਖਾਣ ਨੂੰ ਦਿਲ ਨਹੀਂ ਸੀ ਕਰਦਾ।
ਜੀ।
ਬਣਾ ਕੇ ਰੱਖ ਲੈਣੀ ਰਸੋਈ 'ਚ, ਇਹਨਾਂ ਕਹਿਣਾ ਮੇਰਾ ਨਹੀਂ ਦਿਲ ਕਰਦਾ, ਮੈਂ ਕਹਿਣਾ ਮੇਰਾ ਨਹੀਂ। ਫਿਰ
ਤੇ ਜਿਹੜਾ ਇਹਨਾਂ ਦਾ ਜਦੋਂ ਚਿਹਰਾ ਸੀ, ਜੋ ਅੱਜ ਆ ਚਿਹਰਾ, ਜਦੋਂ ਇਹ ਐਡਿਕਟਡ ਸੀਗੇ ਨਸ਼ੇ ਨਾਲ, ਕੀ ਉਦੋਂ ਵੀ ਐਦਾਂ ਦਾ ਇਹਨਾਂ ਦਾ ਚਿਹਰਾ ਸੀਗਾ?
ਹਾਂ, ਨਾ ਜੀ, ਦੇਖ ਹੀ ਨਹੀਂ ਸੀ ਹੁੰਦੇ।
ਠੀਕ ਹੈ ਜੀ।
ਵੀਕ ਸੀ।
ਜਾਣੀ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ।
ਹੂੰ ਹੂੰ ਹੂੰ
ਮਤਲਬ ਫਿਰ ਆਪ ਹੀ ਮਨ ਮੰਨਿਆ ਵੀ ਕਹਿੰਦੇ ਕਿੱਥੇ ਚੱਲੀਏ, ਮੈਂ ਕਿਹਾ ਇੱਕ ਐਡ ਜਿਹੀ ਆਈ ਆ ਫੋਨ ਵਿੱਚ, ਦੇਖ ਲਓ।
ਠੀਕ ਹੈ ਜੀ।
ਦੂਸਰੇ ਦਿਨ ਹੀ ਅਸੀਂ ਮਤਲਬ ਐਲੋਪੈਥੀ ਵੱਲ ਨਹੀਂ ਗਏ, ਉੱਥੇ ਗਏ।
ਠੀਕ ਹੈ ਜੀ।
ਐਲੋਪੈਥੀ ਦੀਆਂ ਬਹੁਤ ਜ਼ਿਆਦੀਆਂ ਦਵਾਈਆਂ ਖਾਧੀਆਂ ਪਰ ਫਰਕ ਨਹੀਂ ਸੀ ਪੈਂਦਾ।
ਠੀਕ ਹੈ ਜੀ।
ਅਤੇ ਫਿਰ ਅਸੀਂ ਉੱਥੇ ਪਹੁੰਚੇ ਤਾਂ ਸਾਨੂੰ ਹਫ਼ਤੇ ਦੇ ਵਿੱਚ ਹੀ ਸਰੀਰ ਨੂੰ ਪਤਾ ਲੱਗਣ ਲੱਗ ਪਿਆ।
ਠੀਕ ਹੈ ਜੀ।
ਨਾਲ ਹੀ ਭੁੱਖ ਵੱਧ ਗਈ, ਰੋਟੀ ਖਾਣ ਲੱਗ ਪਏ, ਹੁਣ ਅਸੀਂ ਬਿਲਕੁਲ ਠੀਕ ਹਾਂ।
ਠੀਕ ਹੈ ਜੀ। ਇਹ ਬਲਿਸ ਪ੍ਰਾਸ਼ ਲੈਣ ਤੋਂ ਬਾਅਦ ਜਿਹੜੀ ਨਸ਼ੇ ਦੀ ਇਹਨਾਂ ਨੂੰ ਸਰਪੰਚ ਸਾਹਿਬ ਜੀ ਨੂੰ ਲਤ ਲੱਗੀ ਸੀ, ਵਿਦਨ ਪਹਿਲੇ ਦਿਨ ਤੋਂ ਹੀ ਤੁਹਾਨੂੰ ਜਿਹੜਾ ਨਸ਼ਾ ਤੁਹਾਡਾ ਰੁਕ ਗਿਆ ਸੀਗਾ ਨਾ ਜੀ?
ਹਾਂਜੀ ਹਾਂਜੀ, ਘੱਟ ਬਿਲਕੁਲ, ਕੋਈ ਤੋੜ ਨਹੀਂ ਹੈ, ਕੋਈ ਤੋੜ
ਪਹਿਲੇ ਦਿਨ ਤੋਂ ਹੀ ਕੋਈ ਤੋੜ ਤਕਲੀਫ ਤਾਂ ਨਹੀਂ ਨਹੀਂ ਹੋਈ?
ਆਪ ਹੀ ਚਾਹੁੰਦੇ ਸੀ ਵੀ ਅਸੀਂ ਛੱਡੀਏ।
ਇਹ ਖਾ ਕੇ ਜੀ, ਜਿੱਦਾਂ ਆਮ ਕਈ ਕਹਿੰਦੇ ਹੁੰਦੇ ਖਾ ਕੇ ਵੀ ਤੋੜ ਲੱਗਦੀ ਹੈ, ਇਹਦੇ ਨਾਲ ਉਹ ਚੀਜ਼ ਨਹੀਂ, ਨਾ ਛਿੱਕਾਂ, ਨਾ ਮਤਲਬ ਉਹ ਘਬਰਾ
ਹਾਂਜੀ ਹਾਂਜੀ। ਹੂੰ।
ਸਰੀਰ ਨੂੰ ਕੰਬਣੀ ਛਿੜ ਜਾਂਦੀ ਆ, ਪਸੀਨਾ ਆਉਣ ਲੱਗ ਪੈਂਦਾ ਆ,
ਸਰੀਰ ਨੂੰ ਕਾਂ, ਹਾਂਜੀ, ਉਹ
ਹਾਂਜੀ
ਲੱਤਾਂ ਦਰਦ ਕਰਨ ਲੱਗ ਪੈਂਦੀਆਂ
ਚੀਜ਼ਾਂ ਕੁਛ ਨਹੀਂ।
ਹਾਂਜੀ ਹਾਂਜੀ
ਆ, ਹਾਰਟ ਬੀਟ ਵੱਧ ਜਾਂਦੀ ਆ।
ਜੀ ਜੀ ਜੀ।
ਐਦਾਂ ਦੇ ਜਿਹੜੇ ਲੱਛਣ ਆ ਜਦੋਂ ਬੰਦਾ ਨਸ਼ਾ ਨਹੀਂ ਕਰਦਾ, ਨਸ਼ਾ ਨਹੀਂ ਮਿਲਦਾ, ਸੋ ਉਹਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ।
ਸੋ ਬਲੈਸ ਪ੍ਰਾਸ਼ ਖਾਣ ਦੇ ਨਾਲ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ। ਬਲੈਸ ਪ੍ਰਾਸ਼ ਇੱਕੋ ਇੱਕ ਪ੍ਰਾਸ਼ ਹੈ ਔਰ ਤੁਸੀਂ ਜਦੋਂ ਮੰਗਵਾਉਣਾ ਆ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਡੋਜ਼ ਇਹਦੀ ਕਿੰਨੀ ਲੈਣੀ ਆ ਉਹ ਅਸੀਂ ਤੁਹਾਨੂੰ ਫਿਰ ਦੱਸਾਂਗੇ ਤੁਹਾਡੇ ਨਸ਼ੇ ਦੇ ਅਕੋਰਡਿੰਗ ਕਿ ਤੁਸੀਂ ਕਿੰਨਾ ਕੁ ਨਸ਼ੇ ਦੇ ਆਦੀ ਹੋ।
ਮੌਕੇ ਇਹ
ਡਰਿੰਕ ਕਰਨ ਦੇ ਨਾਲ ਲੀਵਰ ਨੂੰ ਕਿੰਨੀ ਕੁ, ਤੁਸੀਂ ਦੱਸ ਰਹੇ ਕਿ ਸਾਡੇ ਲੀਵਰ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਗਈ ਸੀ
ਮਤਲਬ ਕਾਫੀ ਭਾਜੀ, ਮੈਂ ਹੁਣ ਤੁਹਾਨੂੰ ਦੱਸ ਹੀ ਨਹੀਂ ਸਕਦਾ ਸੀ, ਇੱਥੇ ਪੇਨ ਹੋਣ ਸ਼ੁਰੂ ਹੋ ਜਾਂਦੀ ਸੀ
ਪੇਟ ਫੁੱਲਦਾ ਸੀ।
ਜੀ।
ਜਾਂ ਤਾਂ ਮੈਂ ਦਵਾਈਆਂ ਬਹੁਤ ਖਾਧੀਆਂ, ਉਹਦੇ ਨਾਲ ਕੋਈ ਬੈਨੀਫਿਟ ਨਹੀਂ ਹੋਇਆ, ਅਤੇ ਇਹਦੇ ਨਾਲ ਮੈਨੂੰ ਹੁਣ ਕੋਈ ਇੱਥੋਂ
ਕਿੰਨੇ ਦਿਨਾਂ 'ਚ ਤੁਹਾਨੂੰ ਲੀਵਰ ਨੇ ਫਰਕ ਪਾਉਣਾ ਸ਼ੁਰੂ ਕਰਤਾ ਸੀ?
ਇਹ ਵੀਕ ਦੇ ਵਿੱਚ ਵਿੱਚ ਹੀ, ਵਨ ਵੀਕ।
ਵਨ ਵੀਕ ਦੇ ਵਿੱਚ। ਵਨ ਵੀਕ ਦੇ ਵਿੱਚ ਤੁਹਾਨੂੰ ਭੁੱਖ ਲੱਗਣੀ ਪ੍ਰੋਪਰ ਸਹੀ ਹੋ ਗਈ ਸੀ।
ਹਾਂਜੀ ਹਾਂ,
ਤੁਸੀਂ ਖਾਣਾ ਜਿੱਥੇ ਅੱਧੀ ਰੋਟੀ ਖਾਂਦੇ ਸੀ ਉੱਥੇ ਤਿੰਨ ਰੋਟੀ।
ਹੁਣ ਤਾਂ ਦੋ ਤਿੰਨ ਰੋਟੀਆਂ ਖਾਂਦਾ
ਜੀ। ਫੈਮਿਲੀ ਖੁਸ਼ ਹੋਣੀ ਆ ਹੁਣ ਤਾਂ।
ਮੈਂ। ਕਿਹਾ ਵਾਈਫ ਵੀ ਮੇਰੀ ਖੁਸ਼ ਆ, ਉਹਨਾਂ ਨੂੰ ਸ਼ੂਗਰ ਸੀ, ਉਹ ਵੀ ਠੀਕ ਆ।
ਔਰ ਇਹ ਇੱਕ ਇੱਕ ਗੱਲ ਹੋਰ, ਤੁਸੀਂ ਇਹ ਦੱਸੋ ਕਿ ਕਈ ਬੰਦੇ ਸੋਚਦੇ ਆ ਵੀ ਜੇ ਉਹ ਦਵਾਈ ਛੱਡੀ ਇਹਦਾ ਬੰਦਾ ਆਦੀ ਹੋ ਜਾਂਦਾ, ਕਿਆ ਤੁਹਾਨੂੰ ਤੁਸੀਂ ਆਦੀ ਤੇ ਨਹੀਂ ਹੋਏ ਬਲੈਸ ਪ੍ਰਾਸ਼ ਦੇ?
ਨਹੀਂ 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 ਨਹੀਂ, ਕੋਈ ਹੱਦ ਨਹੀਂ,
ਇਸ ਟਾਈਮ ਬਲੈਸ ਪ੍ਰਾਸ਼ ਵੀ ਬੰਦ ਹੋ ਗਿਆ ਤੁਹਾਡਾ?
ਬੰਦ ਆ ਜੀ,
ਠੀਕ ਹੈ ਜੀ।
ਬਹੁਤ
ਬਸ ਮੈਂ ਇਹ ਕੈਮਰੇ ਮੂਹਰੇ ਤਾਂ ਪੁਛਾਇਆ ਜੀ, ਕਈ ਵਾਰ ਬੰਦੇ ਸੋਚਦੇ ਆ ਵੀ ਉਹ ਛੱਡੂਗੇ ਤਾਂ ਇਹ ਤੁਹਾਨੂੰ ਲੱਗ ਜਾਣਾ,
ਇਹ ਲੱਗ ਜੂ।
ਹਾਂਜੀ ਹਾਂਜੀ।
ਨਹੀਂ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਇਦਾਂ ਦੀ ਇਦਾਂ ਦੀ ਕੋਈ ਪ੍ਰੋਬਲਮ ਤੇ ਨਹੀਂ ਆਈ?
ਨਹੀਂ ਨਹੀਂ ਨਹੀਂ,
ਬਸ
ਇਹ ਸਰਪੰਚ ਸਾਹਿਬ ਅਕਸਰ ਹੀ ਜਿੱਦਾਂ ਨਾ ਜੀ ਕਮੈਂਟ ਦੇ ਵਿੱਚ ਵੀ, ਵੈਸੇ ਕਾਲ ਤੇ ਵੀ ਜਦੋਂ ਸਾਡੇ ਨਾਲ ਕਿਸੇ ਨੇ ਰਾਬਤਾ ਕਰਨਾ ਹੁੰਦਾ ਨਾ ਜੀ, ਜਦੋਂ ਬਲਿਸ ਪ੍ਰਾਸ਼ ਮੰਗਦੇ ਆ, ਉਹਨਾਂ ਦਾ ਪਹਿਲਾ ਸਵਾਲ ਇਹ ਆਏ ਜਾਂਦਾ ਵੀ ਕਿਤੇ ਲੱਗ ਨਾ ਜਾ।
ਆਉਂਦਾ ਕਹਿੰਦੇ ਜੇ ਅਸੀਂ ਅੱਜ ਆਹ ਚੀਜ਼ਾਂ ਛੱਡਦੇ ਆ, ਇਹ ਖਾਂਦੇ ਆ, ਅਸੀਂ ਇੱਥੇ ਤਾਂ ਨਾ ਲੱਗ ਜਾਈਏ,
ਹਾਂਜੀ ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਪਰ ਇੱਦਾਂ ਦੀ ਕੋਈ ਗੱਲ ਨਹੀਂ,
ਸਰਪੰਚ ਸਾਹਿਬ ਇਹ ਸਵਾਲ, ਸਰਪੰਚ ਸਾਹਿਬ ਇਹ ਸਵਾਲ ਤਾਂ ਤੁਸੀਂ ਵੀ ਕੀਤਾ ਸੀ ਸਾਨੂੰ ਕਿ ਮੈਂ ਇਹਦੇ ਤੇ ਤਾਂ ਨਹੀਂ ਲੱਗ ਜੂੰਗਾ, ਤੁਸੀਂ ਲੱਗੇ ਹੋਣੇ।
ਲੱਗ ਜਾਊ। ਹਾਂ, ਮੈਂ ਕੀਤਾ ਸੀ, ਪਰ ਉਹ ਉਸ ਟਾਈਮ ਮੈਨੂੰ ਇਸ ਮੈਂ ਯੂਜ਼ ਨਹੀਂ ਸੀ ਕੀਤੀ।
ਜੀ ਜੀ।
ਹੁਣ ਮੈਂ ਇਹ ਵਰਤੀ ਆ ਤਾਂ ਮੈਨੂੰ ਪਤਾ ਲੱਗਾ।
ਜੀ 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 ਜੀ।
ਤੁਸੀਂ ਵੀ ਵਰਤੋ, ਤੁਹਾਨੂੰ ਵੀ ਪਤਾ ਚੱਲ ਜੂਗਾ ਕਿ ਇੰਡੀਪੈਂਡੈਂਟ ਤੁਹਾਨੂੰ ਲੱਗੂਗੀ ਨਹੀਂ। ਡੋਜ਼ ਦੀ ਡੋਜ਼ ਜਿੱਦਾਂ ਡਾਕਟਰ ਸਾਹਿਬ ਕਹਿਣ, ਵੈਦ ਸਾਹਿਬ, ਉਸ ਤਰ੍ਹਾਂ ਇਹਦੀ ਡੋਜ਼ ਘਟਾਈ ਜਾਓ।
ਠੀਕ ਆ। ਸੋ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ ਵੀ ਭੈਣ ਜੀ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਸਾਨੂੰ ਇੱਥੇ ਬੁਲਾਇਆ, ਬੁਲਾ ਕੇ ਤੁਸੀਂ ਆਪਣਾ ਰਿਵਿਊ ਆਪ ਦਿੱਤਾ, ਬੜੀ ਖੁਸ਼ੀ ਦੀ ਗੱਲ ਹੈ, ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ।
ਤੇ ਬਾਕੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਤੁਸੀਂ ਇੱਕ ਮਤਲਬ ਜ਼ਿੰਮੇਵਾਰ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਵੀ ਤੁਸੀਂ ਰਹੇ ਆ, ਪੰਜ ਸਾਲ ਇਹ ਜ਼ਿੰਮੇਵਾਰੀ ਨਿਭਾਈ ਆ, ਕਿਉਂਕਿ ਇਹ ਕਹਿੰਦੇ ਕਹਿ ਲਓ ਵੀ ਇੱਕ ਮਤਲਬ ਬਾਪ ਦੇ ਸਮਾਨ ਹੁੰਦਾ ਜਿਹੜਾ ਸਰਪੰਚ ਪੂਰੇ ਪਿੰਡ ਦੀ ਦੇਖ ਰੇਖ।
ਹਾਂਜੀ, ਬਿਲਕੁਲ, ਪਿੰਡ ਦਾ ਹਾਂ
ਹਾਂਜੀ
ਜਿੱਦਾਂ ਕਹਿੰਦੇ ਹੁੰਦੇ ਆ ਕਿ ਇੱਕ ਚੰਗਾ ਕੰਮ ਕਰਨ ਦੇ ਲਈ ਨਾ ਇੱਕ ਪਰਸਨ ਨੂੰ ਤਾਂ ਅੱਗੇ ਆਉਣਾ ਹੀ ਪੈਂਦਾ।
ਆਣਾ ਪੈਂਦਾ।
ਸੋ ਅਸੀਂ ਬਹੁਤ ਅਸੀਂ ਖੁਸ਼ ਹਾਂ ਕਿ ਸਾਡੀ ਸ਼ੁਰੂਆਤ ਸਰਪੰਚ ਸਾਹਿਬ ਤੋਂ ਹੋਈ ਆ।
ਹਾਂ।
ਸੋ ਸਾਨੂੰ ਆਸ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਭਰਾ ਛੱਡਣਗੇ, ਹੁਣ ਕੈਮਰੇ ਦੇ ਮੂਹਰੇ ਆਉਣ ਤੋਂ ਡਰਨਗੇ ਨਹੀਂ,
ਹਾਂਜੀ।
ਇਹਨਾਂ ਦੇ ਹਾਂ
ਕਿਉਂ ਜਦੋਂ ਇੱਕ ਮੋਹਤਬਰ ਬੰਦਾ ਕੈਮਰੇ ਦੇ ਅੱਗੇ ਆ ਕੇ ਦੱਸ ਸਕਦਾ ਆਪਣੀ ਪੂਰੀ ਕਹਾਣੀ, ਤਾਂ ਇੱਕ ਆਮ ਵਿਅਕਤੀ ਵੀ ਆ ਕੇ ਦੱਸ ਸਕਦਾ।
ਸਾਰੇ ਦਰਸ਼ਕਾਂ ਦਾ ਅਸੀਂ ਪਹਿਲਾਂ ਇਹ ਫਿਰ ਤੋਂ ਧੰਨਵਾਦ ਕਰਦੇ ਹਾਂ, ਉਹਨਾਂ ਵੀਰਾਂ ਦਾ, ਉਹਨਾਂ ਸਾਡੇ ਬੱਚਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੈਡੀਸਨ ਲੈ ਕੇ ਨਸ਼ਾ ਛੱਡਿਆ ਆ, ਇਹਦੇ ਵਿੱਚੋਂ ਉਹ ਬਾਹਰ ਹੋਏ ਆ, ਉਹਨਾਂ ਦਾ ਇੱਕ ਵਧੀਆ ਜੀਵਨ ਹੋਇਆ। ਸੋ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀਗਾ, ਦੇਖੋ ਐਡਿਕਟਡ ਬੰਦਾ ਇੱਕ, ਦੇਖੋ ਹਰ ਇੱਕ ਦੀ ਪਰਸਨਲ ਲਾਈਫ ਹੁੰਦੀ ਆ, ਹਰ ਇੱਕ ਦਾ ਆਪਣਾ ਇੱਕ ਸੈੱਲ ਬਣਿਆ ਹੁੰਦਾ, ਹਰ ਇੱਕ ਦੀ ਇੱਕ ਫੇਥ ਵੈਲਿਊ ਬਣੀ ਹੁੰਦੀ ਆ। ਉਸ ਚੀਜ਼ ਨੂੰ ਲੈ ਕੇ ਸਰਪੰਚ ਸਾਹਿਬ ਕੋਈ ਆਪਣਾ ਚਿਹਰਾ ਕੈਮਰੇ ਦੇ ਅੱਗੇ ਨਹੀਂ ਆਉਂਦਾ, ਇਹ ਮੰਨਦੇ ਇਸ ਗੱਲ ਨੂੰ?
ਨਹੀਂ ਲਿਆਉਂਦਾ। ਹਾਂ, ਮੈਂ ਮੰਨਦਾ ਇਸ।
ਤੇ ਬੜੀ ਸਾਨੂੰ ਇਹ ਖੁਸ਼ੀ ਹੋਈ ਆ ਕਿ ਤੁਸੀਂ ਸਾਨੂੰ ਆਪ ਕਹਿ ਕੇ ਇੱਥੇ ਬੁਲਾਇਆ ਕਿ ਕੋਈ ਗੱਲ ਨਹੀਂ ਯਾਰ, ਜਿਹੜੀ ਚੀਜ਼ ਇਹ ਵੀ ਇੱਕ ਰੋਗ ਆ, ਜੇ ਮੇਰਾ ਇਹ ਠੀਕ ਹੋਇਆ ਤੇ ਮੈਨੂੰ ਕੈਮਰੇ ਮੂਹਰੇ ਆਉਣ ਦੀ ਵੀ ਕੀ ਸੰਗ ਹੈਗੀ ਆ।
ਹਾਂ, ਰੋਗ ਹੈ। ਨਹੀਂ ਸੰਗ।
ਸੋ ਇਸੇ ਕਰਕੇ ਅਸੀਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਸਾਨੂੰ ਬਹੁਤੇ ਕਮੈਂਟਾਂ 'ਚ ਆਉਂਦਾ ਸੀਗਾ ਵੀ ਕੋਈ ਜੇ ਕਿਸੇ ਨੇ ਛੱਡਿਆ, ਇੱਕ ਵੀ ਕੋਈ ਇਦਾਂ ਦਾ ਪਰਸਨ ਸਾਨੂੰ ਕੈਮਰੇ ਮੂਹਰੇ ਪੇਸ਼ ਕਰੋ। ਸੋ ਸਬੱਬ ਬਣਿਆ, ਸਰਪੰਚ ਸਾਹਿਬ ਜੀ ਨੇ ਸਾਨੂੰ ਆਪ ਇੱਥੇ ਬੁਲਾਇਆ ਕਿ ਬਾਈ ਮੈਂ ਇਹ ਤੁਹਾਡਾ ਜਿਹੜਾ ਵਿਊ ਮੈਂ ਦਊਂਗਾ। ਸੋ ਅਸੀਂ ਅੱਜ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਆਏ ਹੈਗੇ ਹਾਂ। ਸਰਪੰਚ ਸਾਹਿਬ ਜੀ, ਪਿੰਡ ਕਿਹੜਾ ਹੈ?
ਸਾਡਾ ਪਿੰਡ ਇਬਣ ਆ ਜੀ, ਸਾਇੰਸ ਸਿਟੀ ਤੇ ਪੀਟੀਯੂ ਦੇ ਬਿਲਕੁਲ ਬੈਕ ਸਾਈਡ ਡੇਢ ਕਿਲੋਮੀਟਰ ਤੇ ਆ।
ਅੱਛਾ ਜੀ, ਠੀਕ ਹੈ ਜੀ,
ਜੇ ਕਿਸੇ ਨੇ ਇਨਫੋਰਮੇਸ਼ਨ ਲੈਣੀ ਹੋਵੇ, ਸਾਬਕਾ ਸਰਪੰਚ ਪਿੰਡ ਇਬਣ, ਉਹਨਾਂ ਦੇ ਘਰੋਂ ਆ ਕੇ ਇਨਫੋਰਮੇਸ਼ਨ ਲੈ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਨਾਲ ਹੀ ਸਰ ਆਪਾਂ ਇਜਾਜ਼ਤ ਲੈਂਦੇ ਹਾਂ ਤੇ ਸਤਿ ਸ਼੍ਰੀ ਅਕਾਲ ਜੀ,
ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਤੁਹਾਨੂੰ ਵੀ ਬਹੁਤ ਬਹੁਤ, ਤੁਹਾਡਾ ਵੀ ਬਹੁਤ ਵਧੀਆ, ਧੰਨਵਾਦ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।